ਪ੍ਰਸ਼ਾਦਾ ਜੀ, ਪ੍ਰਸ਼ਾਦਾ ਜੀ। ਲਓ ਜੀ ਬਾਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸ਼ਾਮ ਦਾ ਟਾਈਮ ਆ ਜੀ। ਤੁਸੀਂ ਦੇਖੋ ਸਾਹਮਣੇ ਸੁਪਨਿਆਂ ਦਾ ਘਰ ਥੱਲੇ, ਤੇ ਅਸੀਂ ਇਹ ਨਵੀਂ ਬਿਲਡਿੰਗ ਦੇ ਵਿੱਚ ਆ, ਜਿਹਦਾ ਇੱਕ ਫਲੋਰ, ਇੱਕ ਨੰਬਰ ਫਲੋਰ ਆ ਜਿਹੜਾ, ਉਹ ਬਾਪੂ ਬਜ਼ੁਰਗਾਂ ਵਾਸਤੇ, ਵੀਰਾਂ ਵਾਸਤੇ ਰਹਿਣ ਲਈ ਤਿਆਰ ਹੋ ਗਿਆ ਸੀ ਤੇ ਇੱਥੇ ਰਿਹਾਇਸ਼ ਹੋ ਚੁੱਕੀ ਆ। ਇਸ ਤੋਂ ਉੱਪਰਲਾ ਫਲੋਰ ਆ ਜਿਹੜਾ, ਉਹਦੀ ਤਿਆਰੀ ਚੱਲਦੀ ਹੈ ਜੀ। ਉਹਦੇ ਦਰਵਾਜ਼ੇ ਬਾਰੀਆਂ ਲੱਗੀ ਜਾਂਦੇ ਆ। ਉਹਦੇ ਵਿੱਚ ਕੂਲਰ ਲੱਗਣਾ ਵੱਡਾ, ਜਿਹਨੂੰ ਅਸੀਂ ਏਅਰ ਵਾਸ਼ਰ ਕਹਿੰਦੇ ਆ, ਤੇ ਪਲਾਈਆਂ ਦੀ ਲੋੜ ਆ ਜੀ। ਪਹਿਲਾਂ ਜਿਹੜੀਆਂ ਤੁਸੀਂ ਪਲਾਈਆਂ ਭੇਜੀਆਂ ਸੀ ਬੱਚਿਆਂ ਦੇ ਬੈੱਡਾਂ ਵਾਸਤੇ, ਉੱਥੇ ਲੱਗ ਗਈਆਂ ਜੀ। ਤੇ ਹੁਣ ਸਾਨੂੰ ਹੱਥ ਜੋੜ ਕੇ ਬੇਨਤੀ ਹੈ ਜੀ ਭੈਣਾਂ ਤੇ ਭਰਾਵਾਂ ਵਾ ਨੂੰ ਵੀ ਜਿਹੜੀਆਂ ਪਲਾਈਆਂ ਚਾਹੀਦੀਆਂ, ਉਹਨਾਂ ਦਾ ਵੇਰਵਾ ਵੀ ਅਸੀਂ ਤੁਹਾਨੂੰ ਲਿਖਾ ਦਿੰਨੇ ਆ। ਉਹਦੇ ਵਿੱਚ ਹੈਗਾ ਉੱਨੀ ਐਮ ਐਮ ਦੀਆਂ ਅੱਠ ਬਟਾ ਚਾਰ ਦੀ ਪਲਾਈ ਅੱਸੀ ਪੀਸ ਚਾਹੀਦੇ ਆ ਜੀ, ਤੇ ਬਾਰਾਂ ਐਮ ਐਮ ਦੇ ਅੱਠ ਬਟਾ ਚਾਰ ਦੀਆਂ ਪਲਾਈਆਂ ਵੀਹ ਪੀਸ ਚਾਹੀਦੇ ਆ ਜੀ, ਤੇ ਬਾਰਾਂ ਐਮ ਐਮ ਦੇ ਅੱਠ ਬਾਈ ਚਾਰ ਦੇ ਇਹ ਬੋਰਡ ਚਾਹੀਦੇ ਆ ਜੀ, ਉਹ ਵੀਹ ਪੀਸ ਚਾਹੀਦੇ ਆ ਜੀ। ਤੇ ਉੱਨੀ ਐਮ ਐਮ ਦੀ ਪਲਾਈ ਛੇ ਬਾਈ ਛੇ ਬਾਈ ਤਿੰਨ ਦੀ, ਇਹ ਅੱਸੀ ਪੀਸ ਚਾਹੀਦੇ ਆ ਜੀ। ਇਹ ਜ਼ਰੂਰ ਜੇ ਸਾਡੇ ਭੈਣ ਭਰਾ, ਕੋਈ ਵੀਰ ਭਰਾ ਸਾਡਾ ਸਾਡੀ ਆਵਾਜ਼ ਨੂੰ ਸੁਣਦਾ ਤਾਂ ਜ਼ਰੂਰ ਪਲਾਈਆਂ ਦੀ ਸੇਵਾ ਦੇ ਵਿੱਚ ਹਿੱਸਾ ਪਾਇਓ। ਹਾਂ ਫੌਜੀਆ, ਕਿਵੇਂ ਆ? ਛਕ ਲੈ, ਛਕ ਲੈ। ਸ਼ਾਮ ਦਾ ਟਾਈਮ ਆ ਹੁਣ, ਅੰਬ ਫਰੂਟ ਜਿਵੇਂ ਜਿਵੇਂ ਹੁਣ ਸ਼ਾਮ ਨੂੰ ਜਦੋਂ ਫਰੂਟ ਆ ਜਾਂਦੇ ਆ ਤਾਂ ਪ੍ਰਸ਼ਾਦੇ ਨਾਲ ਵਰਤਾ ਦਈਦੇ ਆ। ਦਿਨੇ ਤਰਬੂਜ ਇੱਕ ਵਾਰੀ ਕੱਟ ਕੇ ਦਿੱਤਾ ਜਾਂਦਾ। ਫਰੂਟ ਵੀ ਤੁਸੀਂ ਪਹੁੰਚਦੇ ਕਰ ਸਕਦੇ ਹੋ, ਫਰੂਟਾਂ ਦੀ ਲੋੜ ਪੈਂਦੀ ਆ ਹਰ ਰੋਜ਼, ਹਨਾ। ਤੇ ਕੋਈ ਮਠਿਆਈ ਭੇਜਣ ਦੀ ਬਜਾਏ, ਬਿਸਕੁਟ ਰਸ ਭੇਜਣ ਦੀ ਬਜਾਏ ਤੁਸੀਂ ਫਰੂਟ ਭੇਜ ਸਕਦੇ ਹੋ। ਸਬਜ਼ੀਆਂ ਹਰੀਆਂ ਦੀ ਲੋੜ ਪੈਂਦੀ ਆ, ਹਰੀਆਂ ਸਬਜ਼ੀਆਂ ਭੇਜ ਸਕਦੇ ਹੋ। ਕੱਦੂ, ਪੇਠਾ, ਭਿੰਡੀ, ਹਨਾ, ਬੈਂਗਣੀ, ਇੱਦਾਂ ਦੀਆਂ ਸਬਜ਼ੀਆਂ ਜਿਹੜੀਆਂ ਮੌਸਮ ਦੇ ਅਨੁਸਾਰ ਚੱਲਦੀਆਂ। ਹੁਣ ਦੋ ਦੋ ਸੌ ਦੇ ਕਰੀਬ ਮੈਂਬਰ ਇਸ ਫਲੋਰ ਤੇ ਸਾਡੇ ਆ ਚੁੱਕੇ ਆ ਸੁਪਨਿਆਂ ਦੇ ਘਰ ਦੇ। ਤੇ ਥੱਲੇ ਫਸਟ ਫਲੋਰ ਤੇ ਜਿਹੜੀਆਂ ਬੀਬੀਆਂ ਵਾ, ਤੇ ਜਿਹੜੇ ਆ ਬੀਬੀਆਂ ਦਾ ਵਿਹੜਾ ਵਾ ਇਸ ਪਾਸੇ, ਤੇ ਜਿਹੜੇ ਬਾਪੂ ਬਜ਼ੁਰਗ ਹਜੇ ਥੱਲੇ ਨੇ ਸ਼ੈੱਡਾਂ ਦੇ ਵਿੱਚ, ਸਾਡੀ ਕੋਸ਼ਿਸ਼ ਆ ਵੀ ਛੇਤੀ ਤੋਂ ਛੇਤੀ ਉਹਨਾਂ ਨੂੰ ਉੱਪਰ ਸ਼ਿਫਟ ਕੀਤਾ ਜਾਵੇ। ਤੇ ਉਹਦੇ ਲਈ ਥੋੜ੍ਹੀਆਂ ਜਿਹੀਆਂ ਜਿਹੜੀਆਂ ਕਮੀਆਂ ਜ਼ਰੂਰਤਾਂ ਵਾ, ਉਹਦੇ ਵਾਸਤੇ ਇਹਨਾਂ ਪਲਾਈਆਂ ਦੀ ਜ਼ਰੂਰਤ ਆ ਜੀ। ਕੁਛ ਬੈੱਡ ਬਣਨੇ ਆ, ਕੁਛ ਮੰਨ ਲਓ ਨਰਸਿੰਗ ਸਟਾਫ ਵਾਸਤੇ, ਉੱਥੇ ਸਟਾਫ ਵਾਸਤੇ ਬਣਨਾ, ਤੇ ਪਲਾਈਆਂ ਦੀ ਅ, ਦਰਵਾਜ਼ੇ ਬਾਰੀਆਂ ਵਾਸਤੇ ਜ਼ਰੂਰਤ ਆ। ਜ਼ਰੂਰ ਆਪਣਾ ਬਣਦਾ ਯੋਗਦਾਨ ਪਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਅੰਬ ਲੈਣਾ। ਓਏ ਪਿਆਰਿਆ, ਕਿਵੇਂ ਆ? ਖਾ ਲਾ, ਖਾ ਲਾ, ਖਾ ਲਾ। ਪ੍ਰਸ਼ਾਦਾ ਜੀ, ਪ੍ਰਸ਼ਾਦਾ। ਵਾਹਿਗੁਰੂ ਜੀ।